ਹਾਂਜੀ ਮਿੱਤਰੋ, ਕਿਵੇਂ ਹੋ ਫਿਰ? ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲੈ ਵੀ ਮਿੱਤਰੋ, ਅੱਜ ਜਿਹੜੀ ਆਪਾਂ ਅਪਡੇਟ ਲੈ ਕੇ ਆਏਂਗੇ, ਅੱਜ ਦੇ ਵੱਡਾ ਕਬੱਡੀ ਕੱਪ ਜੋ ਹੋਣ ਵਾਲਾ ਤੇ ਜੱਗੂ ਹਾਕਮ ਵਾਲੀਏ ਬਾਰੇ ਪੱਕੀ ਅਪਡੇਟ ਲੈ ਕੇ ਆਏਂਗੇ। ਜਿਹੜੇ ਵੀ ਦੋਸਤਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਕਬੱਡੀ ਦੀ ਹਰ ਇੱਕ ਜਾਣਕਾਰੀ ਆਪਾਂ ਇਹ 'ਤੇ ਲੈ ਕੇ ਆਉਣੇ ਆਂਗੇ। ਲਓ ਵੀ, ਜਿਹੜਾ ਕਬੱਡੀ ਕੱਪ ਹੋਣ ਵਾਲਾ ਅੱਜ ਸਭ ਤੋਂ ਵੱਡਾ ਟੋਹੜਾ ਕਬੱਡੀ ਕੱਪ, ਇੱਥੇ ਅੱਜ ਪਹਿਲਾ ਇਨਾਮ ਇੱਕ ਲੱਖ ਰੁਪਏ ਤੇ ਦੂਜਾ ਇਨਾਮ ਹੋਵੇਗਾ ਪਚੱਤਰ ਹਜ਼ਾਰ ਰੁਪਏ ਤੇ ਬੈਸਟ ਰੇਡਰ ਤੇ ਜਾਫੀ ਨੂੰ ਹੋਊ ਇਕੱਤੀ ਇਕੱਤੀ ਹਜ਼ਾਰ ਰੁਪਏ। ਜੇਕਰ ਆਪਾਂ ਜੱਗੂ ਦੀ ਗੱਲ ਕਰੀਏ ਤਾਂ ਜੱਗੂ ਅੱਜ ਇੱਥੇ ਖੇਡੂਗਾ। ਜੱਗੂ ਦੀ ਬਹੁਤ ਤਕੜੀ ਟੀਮ ਬਣੀ ਹੋਈ ਹੈ। ਜੱਗੂ ਅੱਜ ਦੇਦਨਾ ਸਪੋਰਟਸ ਕਲੱਬ 'ਚ ਖੇਡੂਗਾ, ਜਿਸ ਦੀ ਟੀਮ ਵਿੱਚ, ਜੱਗੂ ਦੀ ਟੀਮ ਵਿੱਚ ਜੱਗੂ ਹਾਕਮ ਵਾਲਾ, ਕੁਲਵੀਰ ਜਟਾਣਾ, ਮਾਲਾ ਗੋਬਿੰਦਪੁਰਾ, ਰਿੰਕੂ ਖਰੈਟੀ, ਗੁਰਵਿੰਦਰ ਖੂਨਣ ਤੇ ਕੁਲਵਿੰਦਰ ਬਲਵੇੜਾ। ਲੈ ਵੀ, ਬਹੁਤ ਚੋਟੀ ਦੀ ਟੀਮ ਬਣੀ ਹੈਗੀ ਜੱਗੂ ਹਾਕਮ ਵਾਲੀ ਦੀ। ਜੱਗੂ ਦੇ ਫੈਨ ਨੇ ਜਿਹੜੇ, ਉਹਨਾਂ ਲਈ ਸਪੈਸ਼ਲ ਅਪਡੇਟ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਆਪਾਂ ਸ਼ੀਲੂ ਦੀ ਗੱਲ ਕਰੀਏ ਤਾਂ ਸ਼ੀਲੂ ਅੱਜ ਹਰਿਆਣੇ ਦੇ ਟੂਰਨਾਮੈਂਟ ਤੇ ਖੇਡੂਗਾ। ਇਹ ਅੱਜ ਦਾ ਸਭ ਤੋਂ ਤਕੜਾ ਟੂਰਨਾਮੈਂਟ ਹੋਣ ਵਾਲਾ ਟੋਹੜਾ ਕਬੱਡੀ ਕੱਪ। ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਚੱਤਰ ਹਜ਼ਾਰ, ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ। ਦੁਬਾਰਾ ਫਿਰ ਦੱਸ ਦਈਏ ਜੱਗੂ ਹਾਕਮ ਵਾਲੇ ਦੀ ਟੀਮ: ਜੱਗੂ ਹਾਕਮ ਵਾਲਾ, ਕੁਲਵੀਰ ਜਟਾਣਾ, ਮਾਲਾ ਗੋਬਿੰਦਪੁਰੀਆ, ਰਿੰਕੂ ਖਰੈਟੀ, ਗੁਰਵਿੰਦਰ ਖੂਨਣ, ਕੁਲਵਿੰਦਰ ਬਲਵੇੜਾ। ਜੋ ਟੀਮ ਦਾ ਨਾਮ ਹੈਗਾ ਮੀਰੀ ਪੀਰੀ ਸਪੋਰਟਸ ਕਲੱਬ ਦੇਦਨਾ। ਬਹੁਤ ਹੀ ਟੌਪ ਦੀ ਟੀਮ ਬਣੀ ਹੈ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਆਪਾਂ ਅੱਗੇ ਵੀ ਕਬੱਡੀ ਦੀ ਅਪਡੇਟ ਪਾਉਂਦੇ ਰਹੀਏ। ਧੰਨਵਾਦ।